ਜ਼ਮੀਨਾਂ ਦੇ ਇੰਤਕਾਲ ਕਰਵਾਉਣ ਸੰਬੰਧੀ ਫਤਿਹਗੜ੍ਹ ਚੂੜੀਆਂ 'ਚ ਲਗਾਇਆ ਗਿਆ ਦੂਸਰਾ ਕੈਂਪ। ਤਹਿਸੀਲਦਾਰ ਸਤਵਿੰਦਰ ਸਿੰਘ, ਨਾਇਬ ਤਹਿਸੀਲਦਾਰ ਲਖਵਿੰਦਰ ਸਿੰਘ ਕਾਨੂੰਗੋ ਅਤੇ ਪਟਵਾਰੀਆਂ ਨੇ ਵੀ ਕੀਤੀ ਕੈਂਪ 'ਚ ਸ਼ਿਰਕਤ। ਲੋਕਾਂ ਨੇ ਕਰਵਾਏ ਜ਼ਮੀਨਾਂ ਦੇ ਰਹਿੰਦੇ ਇੰਤਕਾਲ। ਪੰਜਾਬ ਸਰਕਾਰ ਅਤੇ ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਅਗਰਵਾਲ ਦੇ ਹੁਕਮਾਂ ਅਨੁਸਾਰ ਫਤਿਹਗੜ੍ਹ ਚੂੜੀਆਂ ਦੇ ਐਸਡੀਐਮ ਬੇਅੰਤ ਸਿੰਘ ਦੀ ਦੇਖ ਰੇਖ ਹੇਠ ਤਹਿਸੀਲਦਾਰ ਸਤਵਿੰਦਰ ਸਿੰਘ ਵੱਲੋਂ ਤਹਿਸੀਲ ਫਤਿਹਗੜ੍ਹ ਚੂੜੀਆਂ ਵਿਖੇ ਕੈਂਪ ਲਗਾਇਆ ਗਿਆ। ਇਸ ਮੌਕੇ ਨਾਇਬ ਤਹਿਸੀਲਦਾਰ ਲਖਵਿੰਦਰ ਸਿੰਘ ਕਾਨੂੰਗੋ ਅਤੇ ਪਟਵਾਰੀਆਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਤਹਿਸੀਲ ਵਿਖੇ ਲਗਾਏ ਗਏ ਕੈਂਪ 'ਚ ਲੋਕਾਂ ਦੇ ਬਕਾਇਆ ਰਹਿੰਦੇ ਜ਼ਮੀਨਾਂ ਦੇ ਇੰਤਕਾਲ ਵੀ ਕੀਤੇ ਗਏ। ਇਸ ਮੌਕੇ ਤਹਿਸੀਲਦਾਰ ਸਤਵਿੰਦਰ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਦੇ ਆਦੇਸ਼ਾਂ ਉੱਪਰ ਜਨਵਰੀ ਦੇ ਪਹਿਲੇ ਹਫ਼ਤੇ ਵੀ ਫਤਿਹਗੜ੍ਹ ਚੂੜੀਆਂ ਹਲਕੇ 'ਚ ਲੋਕਾਂ ਦੀਆਂ ਜ਼ਮੀਨਾਂ ਦੇ ਇੰਤਕਾਲ ਕਰਵਾਉਣ ਸੰਬੰਧੀ ਕੈਂਪ ਲਗਾਇਆ ਗਿਆ ਸੀ ਅਤੇ ਅੱਜ ਦੂਸਰਾ ਕੈਂਪ ਤਹਿਸੀਲ ਫਤਿਹਗੜ੍ਹ ਚੂੜੀਆਂ ਵਿਖੇ ਲਗਾਇਆ ਗਿਆ ਹੈ, ਜਿੱਥੇ ਲੋਕਾਂ ਦੇ ਬਕਾਇਆ ਰਹਿੰਦੇ ਇੰਤਕਾਲ ਕੀਤੇ ਗਏ ਹਨ। ਇਹਨਾਂ ਕੈਂਪਾਂ ਦੇ ਨਾਲ ਲੋਕਾਂ ਨੂੰ ਵੱਡਾ ਲਾਭ ਪਹੁੰਚੇਗਾ। ਸਤਿੰਦਰ ਸਿੰਘ ਨੇ ਕਿਹਾ ਕਿ ਇਹ ਇੱਕ ਲੋਕਾਂ ਲਈ ਵੱਡਾ ਲਾਭਦਾਇਕ ਫਾਇਦੇਮੰਦ ਕੈਂਪ ਹੈ। ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਫਤਿਹਗੜ੍ਹ ਚੂੜੀਆਂ ਤਹਿਸੀਲ 'ਚ ਜੋ ਕੈਂਪ ਲਗਾਇਆ ਗਿਆ ਹੈ, ਉਸ ਵਿੱਚ ਲੋਕਾਂ ਦੇ ਇੰਤਕਾਲ ਜਿਹੜੇ ਪੈਂਡਿੰਗ ਬਕਾਇਆ ਰਹਿੰਦੇ ਸਨ, ਉਹ ਇੰਤਕਾਲ ਕੀਤੇ ਜਾ ਰਹੇ ਨੇ। ਹੋਰ ਵੀ ਜਿਹੜੇ ਰੈਵਨਿਊ ਡਿਪਾਰਟਮੈਂਟ ਨਾਲ ਰਿਲੇਟਡ ਜਿਹੜੇ ਕੰਮ ਸੀ, ਉਹ ਕੈਂਪ ਵਿੱਚ ਇੱਥੇ ਤਹਿਸੀਲਦਾਰ, ਨਾਇਬ ਤਹਿਸੀਲਦਾਰ ਅਤੇ ਪਟਵਾਰੀ ਕਾਨੂੰਗੋ ਬੈਠੇ ਨੇ, ਜੋ ਕਿ ਲੋਕਾਂ ਦੇ ਪੈਂਡਿੰਗ ਜਿਹੜੇ ਇੰਤਕਾਲ ਵਗੈਰਾ ਜਿਹੜੇ ਕੰਮ ਸੀ, ਉਹ ਕਰ ਰਹੇ ਨੇ। ਗੱਲਬਾਤ ਕਰਦੇ ਹਾਂ ਤਹਿਸੀਲਦਾਰ ਅਤੇ ਨਾਇਬ ਤਹਿਸੀਲਦਾਰ। ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਜੋ ਅੱਜ ਫਤਿਹਗੜ੍ਹ ਚੂੜੀਆਂ ਤਹਿਸੀਲ 'ਚ ਕੈਂਪ ਲਗਾਇਆ ਗਿਆ, ਰਜਿਸਟਰੀਆਂ ਆਪਣਾ, ਸੌਰੀ, ਉਹ ਇੰਤਕਾਲ ਵਗੈਰਾ ਲਗਾਇਆ ਲੋਕਾਂ ਦੇ ਕੰਮ ਕਾਜ ਨੂੰ ਲੈ ਕੇ, ਕੀ ਹੈ ਸਾਰਾ ਮਾਮਲਾ?
ਇਹ ਜੀ 6/1 ਨੂੰ ਪੰਜਾਬ ਸਰਕਾਰ ਦੀ ਨੋਟੀਫਿਕੇਸ਼ਨ ਹੋਈ ਸੀ, ਜਿਹਦੇ ਮੁਤੱਲਕ ਜਿੰਨੀ ਪੈਂਡੈਂਸੀ ਹੈਗੀ ਇੰਤਕਾਲਾਂ ਦੀ, ਪਟਵਾਰੀ ਲੈਵਲ ਤੇ, ਕਾਨੂੰਗੋ ਲੈਵਲ ਤੇ ਤੇ ਸੀਆਰਓ ਲੈਵਲ ਤੇ, ਉਹਨੂੰ ਨਿਲ ਕਰਨ ਸੰਬੰਧੀ ਸਾਨੂੰ ਸਰਕਾਰ ਵੱਲੋਂ ਹਦਾਇਤਾਂ ਕੀਤੀਆਂ ਗਈਆਂ ਸੀ। ਸਮੁੱਚੀ ਟੀਮ ਵੱਲੋਂ, ਪਟਵਾਰੀ ਸਾਹਿਬਾਨਾਂ ਵੱਲੋਂ, ਕਾਨੂੰਗੋ ਸਾਹਿਬਾਂ ਵੱਲੋਂ 6 ਤਰੀਕ ਨੂੰ ਸ਼ਨੀਵਾਰ ਨੂੰ ਕੈਂਪ ਲਗਾ ਕੇ ਪੈਂਡੈਂਸੀ ਆਪਣਾ ਨੂੰ ਨਿਲ ਕਰਨ ਦੀ ਪੁਰਜ਼ੋਰ ਕੋਸ਼ਿਸ਼ ਕੀਤੀ ਗਈ, ਪਰ ਫਿਰ ਵੀ ਕੁਝ ਪੈਂਡੈਂਸੀ ਹਰ ਪੱਧਰ ਤੇ ਪੈਂਡਿੰਗ ਰਹਿ ਗਈ ਸੀ। ਇਹਦੇ ਸੰਬੰਧ ਵਿੱਚ ਹੀ ਸਰਕਾਰ ਨੇ ਫਿਰ ਮੁੜ ਨੋਟੀਫਿਕੇਸ਼ਨ ਕੀਤੀ ਹੈ। ਅੱਜ ਹੀ ਕੈਂਪ ਲਗਾਇਆ ਜਾ ਰਿਹਾ ਹੈ ਤੇ ਅੱਜ ਫਤਿਹਗੜ੍ਹ ਚੂੜੀਆਂ ਦੇ ਅੰਦਰ ਸਾਡੇ ਸਾਰੇ ਪਟਵਾਰੀ ਸਾਹਿਬਾਨ, ਸਾਡੇ ਸਾਰੇ ਹਲਕਾ ਕਾਨੂੰਗੋ ਸਾਰੇ ਹਾਜ਼ਰ ਹਨ ਤੇ ਅੱਜ ਜਿਹੜੀ ਸਾਡੀ ਪੈਂਡੈਂਸੀ ਥੋੜ੍ਹੀ ਬਹੁਤ ਰਹਿ ਗਈ ਸੀ, ਉਹ ਅਸੀਂ ਅੱਜ ਹਰ ਲੈਵਲ ਤੇ ਅੱਜ ਉਹਨੂੰ ਅਸੀਂ ਨਿਲ ਕਰ ਦਾਂਗੇ।
ਸਰ, ਇਹਦੇ ਰਿਗਾਰਡਿੰਗ ਲੋਕਾਂ ਵੱਲੋਂ ਹੁੰਗਾਰਾ ਮਿਲਿਆ ਜੀ ਲੋਕਾਂ ਨੂੰ?
ਹਾਂ, ਹਾਂਜੀ, ਕਾਫੀ ਦੇਖਣ ਚ ਆਇਆ ਹੈ ਕਿ ਨਾਰਮਲੀ ਕਾਫੀ ਜਿਨ੍ਹਾਂ ਦਾ ਇੰਤਕਾਲ ਕਾਫੀ ਸਮੇਂ ਤੋਂ ਪੈਂਡਿੰਗ ਸੀ, ਚੱਲ ਰਹੇ ਸੀ ਜਾਂ ਪਟਵਾਰੀ ਨਾ ਹੋਣ ਕਰਕੇ ਜਿਹੜੇ ਇੰਤਕਾਲ ਪੈਂਡਿੰਗ ਚੱਲ ਰਹੇ ਸੀ ਤੇ ਪਿੱਛੇ ਜਿਹੇ ਸਟ੍ਰਾਈਕਾਂ ਵੀ ਰਹੀਆਂ ਨੇ, ਉਹਦੇ ਕਰਕੇ ਵੀ ਕੋਈ ਪੈਂਡੈਂਸੀ ਪਈ ਸੀ, ਉਹ ਸਾਡੇ ਧਿਆਨ ਚ ਆਈ ਹੈ। ਉਹ ਉਚੇਚੇ ਤੌਰ ਤੇ ਉਹ ਇੰਤਕਾਲਾਂ ਨੂੰ ਅਸੀਂ ਆਪਣਾ ਪ੍ਰਾਇਓਰਟੀ ਤੇ ਲਿਆ ਕੇ ਉਹਨਾਂ ਦਾ ਡਿਸਪੋਜ਼ਲ ਕੀਤਾ ਹੈ।
ਸਰ, ਇੱਕ ਆਪਣਾ ਜਿਹੜੇ ਨੰਬਰਦਾਰ ਨੇ ਪਿੰਡਾਂ 'ਚ ਵੱਖ-ਵੱਖ, ਉਹਨਾਂ ਨੂੰ ਲੈ ਕੇ ਵੀ ਹੈਗਾ ਵੀ ਕੁਝ ਬਾਹਰ ਚਲੇ ਗਏ, ਕੁਝ ਐਕਸਪਾਇਰ ਹੋ ਗਏ, ਉਹਨਾਂ ਨੂੰ ਲੈ ਕੇ ਵੀ ਕੋਈ ਮਹਿਕਮਾ ਕਰ ਰਿਹਾ?
ਹਾਂਜੀ, ਉਹ ਹੁਣੇ ਦੇਖਣ 'ਚ ਆਇਆ ਸੀ ਕਿ ਕਈ ਪਿੰਡਾਂ ਦੇ ਨੰਬਰਦਾਰ ਅੱਜ ਹਾਜ਼ਰ ਨਹੀਂ ਆਏ ਤੇ ਜਦੋਂ ਪੁੱਛ ਪੜਤਾਲ ਕਰਨ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਕਈਆਂ ਦੀ ਮੌਤ ਹੋ ਚੁੱਕੀ ਹੈ ਤੇ ਕਈ ਬਾਹਰ ਨੇ। ਇਹਦੇ ਸੰਬੰਧ ਦੇ ਅੰਦਰ ਵੀ ਅਸੀਂ ਹੁਣ ਪ੍ਰੋਪਰ ਇਹਦੀ ਇੱਕ ਹਾਜ਼ਰੀ ਰਿਪੋਰਟ ਮੰਗਾਵਾਂਗੇ ਆਪਣੇ ਪਟਵਾਰੀ ਸਾਹਿਬਾਨਾਂ ਵੱਲੋਂ ਤੇ ਜੋ ਆਪਣਾ ਡਾਟਾ ਹੈਗਾ ਹੈ ਦਫ਼ਤਰ ਤਹਿਸੀਲ ਲੈਵਲ ਤੇ, ਉਹਨੂੰ ਅਸੀਂ ਅਪਡੇਟ ਕਰਾਂਗੇ।
ਸਰ, ਆਉਣ ਵਾਲੇ ਸਮੇਂ 'ਚ ਵੀ ਇਹੋ ਜਿਹੇ ਕੈਂਪ ਹੋਰ ਆਪਣੀ ਫਤਿਹਗੜ੍ਹ ਚੂੜੀਆਂ ਤਹਿਸੀਲ 'ਚ ਲੱਗ ਸਕਦੇ?
ਬਿਲਕੁਲ ਜੀ, ਇਹ ਜਿਹੜੇ ਕੈਂਪ ਸੀ ਇਹ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਲਗਾਏ ਗਏ ਸੀ, ਪਰ ਫਿਰ ਵੀ ਜੇ ਕੋਈ ਤੁਹਾਡੇ ਧਿਆਨ 'ਚ, ਜੇ ਮੈਂ ਫਿਰ ਵੀ ਫਤਿਹਗੜ੍ਹ ਚੂੜੀਆਂ ਦੇ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਜੇ ਕਿਸੇ ਦਾ ਕੋਈ ਕੰਮ ਹੈਗਾ, ਕੋਈ ਪੈਂਡਿੰਗ ਪਿਆ ਆ, ਉਹ ਪਲੀਜ਼ ਸਾਡੇ ਧਿਆਨ 'ਚ ਲੈ ਕੇ ਆਵੇ। ਡਾਇਰੈਕਟਲੀ ਮੈਨੂੰ ਆਪ ਆ ਕੇ ਮਿਲ ਸਕਦੇ ਨੇ। ਮੇਰਾ ਨਾਮ ਸਤਵਿੰਦਰ ਸਿੰਘ ਹੈ, ਮੈਂ ਤਹਿਸੀਲਦਾਰ ਫਤਿਹਗੜ੍ਹ ਚੂੜੀਆਂ, ਜਾਂ ਮੇਰੇ ਨਾਲ ਮੇਰੇ ਆਪਣਾ ਸਬੋਰਡੀਨੇਟ ਨਾਇਬ ਤਹਿਸੀਲਦਾਰ ਬੈਠੇ ਨੇ ਸਰਦਾਰ ਲਖਵਿੰਦਰ ਸਿੰਘ। ਜੇ ਮੈਂ ਇੱਥੇ ਨਹੀਂ, ਇਹਨਾਂ ਨੂੰ ਮਿਲ ਕੇ ਇਹਨਾਂ ਦੇ ਧਿਆਨ 'ਚ ਲਿਆਓ। ਜੇ ਕਿਸੇ ਦਾ ਵੀ ਕੋਈ ਪੈਂਡਿੰਗ ਕੰਮ ਪਿਆ ਵਾ, ਉਹਨੂੰ ਅਸੀਂ ਆਪਣੇ ਨਿੱਜੀ ਧਿਆਨ 'ਚ ਲਿਆ ਕੇ ਉਹਨੂੰ ਅਸੀਂ ਸਿਰੇ ਚਾੜ੍ਹਾਂਗੇ।